ਜਦੋਂ ਦੀ ਲੁਧਿਆਣੇ ਦੇ ਵਿੱਚ ਪੱਤਰਕਾਰ ਦਾ ਪੈਦਾ ਹੋਇਆ ਉਸ ਦਿਨ ਦੀ ਇੱਕ ਸਮੱਸਿਆ ਉਸ ਦਿਨ ਦੀ ਇੱਕ ਮੰਗ ਆ ਜਿਹੜੀ ਸਰਕਾਰੀ ਪ੍ਰੈਸ ਕਲੱਬ ਆ ਉਹ ਬਣਾਉਣ ਦੀ ਆ ਸਾਡੇ ਪੱਤਰਕਾਰਾਂ ਦੀ ਬਾਰ ਬਾਰ ਡਿਮਾਂਡ ਸੀ ਕਿ ਲੁਧਿਆਣਾ ਪ੍ਰੈਸ ਕਲੱਬ ਨਹੀਂ ਬਣ ਰਿਹਾ ਉਸ ਸੰਬੰਧ ਵਿੱਚ ਹੀ ਪ੍ਰੈਸ ਕਲੱਬ ਬਣਦਾ ਆ ਤੇ ਅਸੀਂ ਪੂਰ ਜੋਰ ਯਤਨ ਵੀ ਕਰਾਂਗੇ ਤੇ ਬਣਵਾ ਕੇ ਹਟਾਂਗੇ ਇਹ ਪੱਤਰਕਾਰ ਜਿੰਨੇ ਖੜੇ ਨੇ ਇਹਨਾਂ ਨਾਲ ਅਪਵਿਖ ਦੇ ਵਿੱਚ ਧੋਖਾ ਵੀ ਹੋਣਾ ਸਾਡੇ ਕੋਲ ਇੱਕ ਆਪਸ਼ਨ ਸਰਕਾਰ ਸਰਕਾਰ ਨੂੰ ਦੇਣ ਵਾਸਤੇ ਵੀ ਹੈਗੀ ਆ ਜਾਂ ਸਾਡੇ ਕੋਲ ਜਗ੍ਹਾ ਹੈਗੀ ਆ ਜਾਂ ਜਗ੍ਹਾ ਤੇ پیسے ਲਾ ਦੇਣਾ ਜਾ ਸਾਨੂੰ ਜਗ੍ਹਾ ਦੇ ਦੇਣ ਅਸੀਂ ਕੰਟਰੈਕਸ਼ਨ ਤੇ ਪੈਸੇ ਲਾ ਦਿੰਨੇ ਆ ਜਿਹੜੇ ਵਿਅਕਤੀ ਨੂੰ ਕਾਰ ਨਹੀਂ ਜਾਰੀ ਹੋਇਆ ਉਹਨੂੰ VOTING ਦਾ ਅਧਿਕਾਰ ਨਹੀਂ ਮਿਲਣਾ ਮੈਨਾਂ ਨਾ ਇਸ ਕਰਕੇ ਖੜਾ ਵੀ ਇਹ ਨੌਜਵਾਨਾਂ ਨੂੰ ਉਪਰਾਲਾ ਕਰਦੇ ਨੇ ਤੁਸੀਂ ਕੀ ਕਰ ਰਹੇ ਹੋ ਤੁਸੀਂ ਇਹ ਜਿਹੜੇ ਆਧਾਰਿਆਂ ਦੇ ਮਾਲਕ ਬਣੇ ਬੈਠੇ ਹੋ ਆਪਣੇ ਆਪ ਨੂੰ ਸਰਪ੍ਰੀਆ ਮੰਨੀ ਜਾ ਰਹੇ ਹੋ ਜਿਹੜੀ ਡਿਊਟੀ ਤੁਹਾਡੀ ਆ ਮੈਂ ਸਖਤ ਸ਼ਬਦਾਂ ਦੇ ਵਿੱਚ ਕਹਿ ਰਿਹਾ ਆਹ ਮੁੰਡੇ ਕਰ ਰਹੇ ਨੇ ਇੱਥੇ ਪ੍ਰੈਸ ਕਲੱਬ ਬਣਾਉਣ ਦੇ ਵਿੱਚ ਸਰਕਾਰ ਰੋੜਾ ਨਹੀਂ ਬਣ ਰਹੀ ਸਰਕਾਰ ਤਾਂ ਜੇ ਉਹਨਾਂ ਦੇ ਕੋਲ ਇਕੱਠੇ ਹੋ ਕੇ ਲੋਕ ਜਾਣਗੇ ਪੱਤਰਕਾਰ ਜਾਣਗੇ ਤਾਂ ਉਹ ਕਰਨਗੇ ਇੱਥੇ ਪੱਤਰਕਾਰ ਰੋੜਾ ਬਣਦੇ ਨੇ ਤੇ ਸਾਫ਼ ਦੁਬਾਰਾ ਵੀ ਕਹਿ ਦਿੰਦਾ ਪੱਤਰਕਾਰ ਹੀ ਨੇ ਕੁਝ ਜਿਹੜੇ ਕੇ ਪ੍ਰੈਸ ਕਲੱਬ ਨਹੀਂ ਬਣਦੇ ਰਹਿ ਉਹ ਲੱਤਾਂ ਖਿੱਚਣ ਲੱਜਦੇ ਨੇ ਜਾਓ ਕਹਿੰਦੇ ਨੇ ਵੀ ਅਸੀਂ ਅੱਗੇ ਆ ਜਾਈਏ ਸਟੇਟ মিডিਆ ਕਲੱਬ ਦੇ ਬੁਫਨ ਨੇ ਪ੍ਰਧਾਨ ਜਤਿੰਦਰ ਟੰਡਨ ਚੇਅਰਮੈਨ ਅਰੁਣ ਸ਼ੇਨ ਅਤੇ ਚਿੱਚੇ ਤੋਂਤੇ ਪੁੱਜੇ ਦੇਸ਼ ਦੁਨੀਆ ਅਖਬਾਰ ਚੈਨਲ ਦੇ ਸਾਬਕਾ ਮੁਖ ਸੰਪਾਦਕ ਗੁਰਪ੍ਰੀਤ ਸਿੰਘ ਮਹਿਦੂਦਾ ਦੀ ਅਗਵਾਈ ਹੇਠ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਮੰਗ ਪੱਤਰ ਦੇ ਕੇ ਲੁਧਿਆਣਾ ਦੇ ਵਿੱਚ ਸਰਕਾਰੀ ਪ੍ਰੈਸ ਕਲੱਬ ਬਣਾਉਣ ਦੀ ਮੰਗ ਕੀਤੀ। ਉਨ੍ਹਾਂ ਮੰਤਰੀ ਮੁੰਡੀਆਂ ਨੂੰ ਦੱਸਿਆ ਕਿ ਵੱਡੇ ਸ਼ਹਿਰਾਂ ਨੂੰ ਛੱਡੋ ਪੰਜਾਬ ਦੇ ਕਈ ਛੋਟੇ ਸ਼ਹਿਰਾਂ ਦੇ ਵਿੱਚ ਵੀ ਪ੍ਰੈਸ ਕਲੱਬ ਬਣੇ ਹੋਏ ਨੇ ਪਰ ਲੁਧਿਆਣਾ ਵਰਗਾ ਮਹਾਨਗਰ ਜੋ ਮੀਡੀਆ ਖੇਤਰ ਦੇ ਵਿੱਚ ਪੰਜਾਬ ਦਾ ਹੱਬ ਕਿਹਾ ਜਾ ਸਕਦਾ ਹੈ ਸਰਕਾਰੀ ਪ੍ਰੈਸ ਕਲੱਬ ਤੋਂ ਸੱਖਣਾ ਹੈ ਪੱਤਰਕਾਰਾਂ ਨੂੰ ਆਪਣੀਆਂ ਸਮੱਸਿਆਵਾਂ ਵਿਚਾਰਨ ਤੋਂ ਇਲਾਵਾ ਲੋਕਾਂ ਦੀਆਂ ਸਮੱਸਿਆਵਾਂ ਵਾਂਝੇ ਤੌਰ ਤੇ ਰੱਖਣ ਲਈ ਕੋਈ ਸਾਂਝਾ ਮੰਚ ਨਹੀਂ ਹੈ ਜਿਸ ਕਰਕੇ ਪੱਤਰਕਾਰਾਂ ਤੇ ਆਮ ਲੋਕਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉਹਨਾਂ ਮੰਤਰੀ ਮੁੰਡੀ ਅੱਗੇ ਬੰਦ ਹੋਏ ਪੀਲੇ ਕਾਡਾਂ ਨੂੰ ਮੁੜ ਤੋਂ ਬਣਵਾਉਣੇ ਸ਼ੁਰੂ ਕਰਨ ਦੀ ਮੰਗ ਵੀ ਕੀਤੀ ਮંત્રી ਹਦੀਪ ਸਿੰਘ ਮੁੰਡਿਆ ਨੇ ਸਟੇਟ মিডিਆ ਕਲੱਬ ਨੂੰ ਭਰੋਸਾ ਦਿੱਤਾ ਕਿ ਲੁਧਿਆਣਾ ਵਿੱਚ ਵੀ ਸਰਕਾਰੀ ਪ੍ਰੈਸ ਕਲਬ ਬਣਾਉਂਦਾ ਉਹ ਭਰੋਸਾ ਦਿੰਦੇ ਨੇ ਅਤੇ ਬੰਦ ਹੋਏ ਫੀਲੇ ਕਾਰਡਾਂ ਨੂੰ ਬਣਾਉਣ ਲਈ ਉਹ ਉੱਪਰ ਗੱਲਬਾਤ ਕਰਨਗੇ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਆਮ ਆਦਮੀ ਪਾਰਟੀ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਪੱਤਰਕਾਰਾਂ ਦੇ ਹਿੱਤਾਂ ਨੂੰ ਕਦੇ ਅੱਖੋਂ ਪਰੋਕੇ ਨਹੀਂ ਕੀਤਾ ਅਤੇ ਹੁਣ ਤੁਸੀਂ ਪੱਤਰਕਾਰਾਂ ਡੀ ਅਹਿਮ ਮੰਗ ਨੂੰ ਮੇਰੇ ਧਿਆਨ ਵਿੱਚ ਲਿਆ ਦਿੱਤਾ ਹੈ। ਜੀ ਸੁੱਤੇ ਮੈਂ ਅੱਜ ਤੋਂ ਹੀ ਆਪਣੇ ਯਤਨ ਸ਼ੁਰੂ ਕਰ ਦੇਵਾਂਗਾ ਸਟੇਟ মিডিਆ ਕਲੱਬ ਦੇ ਵੱਲੋਂ ਸਰਦਾਰ ਮੁੰਡੀਆਂ ਤੋਂ ਸਟਿੱਕਰ ਜਾਰੀ ਕਰਵਾਉਣ ਦੇ ਨਾਲ ਹੀ ਉਹਨਾਂ ਦਾ ਸਿਰਪਾਉ ਪਾ ਕੇ ਸਨਮਾਨ ਵੀ ਕੀਤਾ ਗਿਆ ਇਸ ਮੌਕੇ ਨੀਤਿੰਗਰ ਜਨਰਲ ਸਕੱਤਰ ਅਮਰੀਕ ਪੀਆਰਓ ਅਜੀ ਵਰਮਾ ਬੋ ਵੀ ਤੁਸ਼ਾਰਕਪੂਰ ਬਿਮਲ ਬਲਵੀਰ ਸੰਧੂ ਜੱਸਾ ਗੁਰਚਰਨ ਸਿੰਘ ਅਤੇ ਹੋਰ ਹਾਜ਼ਰ ਸਨ ਸੋ ਪਤਨੀ ਸਾਹਿਬ ਅੱਜ ਸਾਰੇ ਲੁਧਿਆਣਾ ਦੇ ਪੱਤਰਕਾਰ ਨੇ ਸਾਰੇ ਨੇ ਪ੍ਰੈਸ ਲਈ ਜਿਹੜਾ ਮੰਗ ਪੱਤਰ ਦਿੱਤਾ ਜੇਕਰ ਮੈਂ ਗੱਲ ਕਰਾਂ ਪੰਜਾਬ ਦੇ ਹਰ ਇੱਕ ਸ਼ਹਿਰ ਦੇ ਪ੍ਰੈਸ ਲਈ ਪਰ ਲੁਧਿਆਣਾ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਅੱਜ ਸਟੇਟ ਮੀਡੀਆ ਕਲੱਬ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ ਤੇ ਲੁਧਿਆਣੇ ਦੇ ਵਿੱਚ ਪ੍ਰੈਸ ਕਲੱਬ ਬਣਾਉਣ ਬਣਾਇਆ ਜਾਵੇ ਤੇ ਜਿਹੜੇ ਪੱਤਰਕਾਰ ਵੀਰਾਂ ਨੂੰ ਸੌਖ ਮਿਲ ਸਕੇ ਸਾਰੇ ਪ੍ਰੈਸ ਕਲੱਬ ਤੇ ਬੈਠ ਕੇ ਆਪਣਾ ਸਾਰਾ ਵਧੀਆ ਕਲੱਬ ਬਣੇ ਜਿਵੇਂ ਕਿ ਬਾਕੀ ਸਾਰੇ ਤੁਸੀਂ ਦੱਸ ਦਿਓ ਬਣੇ ਹੋਏ ਆ ਹਾਂ ਹੈਗੇ ਕਾਫੀ ਜਿਹਾ ਮੈਂ ਵੀ ਦੇਖਿਆ ਸੋ ਪੂਰੀ ਕੋਸ਼ਿਸ਼ ਕਰਾਂਗਾ ਤੇ ਜਲਦੀ ਤੁਹਾਡਾ ਜਿਹੜਾ ਹੈ ਮੰਗ ਪੱਤਰ ਹੈ ਮੈਂ ਮੁੱਖ ਮੰਤਰੀ ਸਾਹਿਬ ਤੋਂ ਪਰਮਿਸ਼ਨ ਲੈ ਕੇ ਜਿਹੜੇ ਤੁਹਾਨੂੰ ਇਹ ਪ੍ਰੈਸ ਕਲੱਬ ਵਾਸਤੇ ਜਗ੍ਹਾ ਅਲੋਟ ਕੀਤੀ ਜਾਵੇ ਪ੍ਰੈਸ ਕਲੱਬ ਬਣਾਇਆ ਜਾਵੇ ਸੋ ਅੱਜ ਤੁਹਾਡਾ ਮੰਗ ਪੱਤਰ ਲੈ ਲਿਆ ਗਿਆ ਸੋ ਇਹਦੇ ਤੇ ਧਿਆਨ ਚ ਰੱਖਦੇ ਹੋਏ ਮੈਂ ਮੁੱਖ ਮੰਤਰੀ ਸਾਹਿਬ ਤੋਂ ਜ਼ਰੂਰ ਇਹ ਤੁਹਾਡੀ ਵੀ ਫਰਿਆਦ ਹੱਦ ਜ਼ਰੂਰ ਚਾਹਾਂ ਸਰ ਜੇਕਰ ਮੈਂ ਬਾਹਰਲੇ ਸਟੇਟਾ ਦੀ ਗੱਲ ਕਰਾਂ ਤਾਂ ਪੱਤਰਕਾਰਾਂ ਨੂੰ ਜਿਹੜੀ ਬਹੁਤ ਫੈਸਿਲਿਟੀ ਆ ਬਹੁਤ ਜਿਹੜੀ ਦਿੱਤੀ ਜਾਂਦੀ ਹੈ ਨੂੰ ਪੰਜਾਬ ਦੇ ਅੰਦਰ ਲੱਭਣਾ ਨਹੀਂ ਕੋਈ ਉਸ ਉੱਪਰ ਦੀ ਜਿਹੜੀ ਦਿੱਕੀ ਸਰ ਪੰਜਾਬ ਚ ਵੀ ਕਾਫੀ ਜਗ੍ਹਾ ਸਾਰੀ ਜਗ੍ਹਾ ਹੈਗੀਆਂ ਤੁਹਾਡੇ ਨਾਲ ਹੈ ਸਰਕਾਰ ਤੁਹਾਡੇ ਨਾਲ ਉਹ ਸਾਸ ਤੁਸੀਂ ਪੂਰੀ ਵਧੀਆ ਬਾਦ ਸਟਰੀਕੇ ਨਾਲ ਆਪਣੀ ਖਬਰ ਚਲਉਂਦੇ ਹੋ ਸਾਡੇ ਜਿਹੜੇ ਲੋਕਾਂ ਦੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ ਸੋ ਵਧੀਆ ਤਰੀਕੇ ਨਾਲ ਮੈਂ ਸਾਰੇ ਚੈਨਲ ਮੇਰੇ ਸਾਹਮਣੇ ਆ ਰਹੇ ਮੈਂ ਦੇਖਦਾ ਸਾਰਿਆਂ ਦਾ ਕਿ ਬਹੁਤ ਵਧੀਆ ਤੁਸੀਂ ਲੋਕਾਂ ਦੇ ਸੇਵਾਦਾਰ ਬਣ ਕੇ ਲੋਕਾਂ ਦੇ ਹਿੱਤਾਂ ਲਈ ਖਬਰ ਦਿੰਦੇ ਹੋ ਸੋ ਮੈਂ ਤੁਹਾਡੇ ਨਾਲ ਇੱਕ ਸ਼ਾਇਦ ਲੁਜਾਨਾ ਸਾਹਿਬ ਦੇ ਜੇ ਮੈਂ ਲੁਜਾਨਾ ਸਾਹਿਬ ਦਾ ਮੰਤਰੀ ਹਲਕਾ ਸਾਨੇ ਵਾਲ ਦਾ ਮੈਂ ਐਮਐਲਏ ਤੁਹਾਨੂੰ ਜਹਨੇ ਸਾਹਿਬ ਦੀ ਪ੍ਰੈਸ ਕਲੱਬ ਵਾਸਤੇ ਮੈਂ ਜਰੂਰ ਪੂਰੀ ਕੋਸ਼ਿਸ਼ ਕਰੂਗਾ ਕਿ ਤੁਹਾਨੂੰ ਪ੍ਰੈਸ ਕਲੱਬ। ਤੇ ਕੱਲ ਤੁਸੀਂ ਤਾਜਪੁਰ ਰੋਡ ਦਾ ਅਨਾਉਂਸ ਕੀਤਾ ਹੈ। ਤਾਜਪੁਰ ਰੋਡ ਬੜੇ ਲੰਬੇ ਸਮੇਂ ਤੋਂ ਲੋਕ ਪਰੇਸ਼ਾਨੀਆਂ ਚੱਲਦੇ ਸੀ ਕਿ ਕਿੰਨੇ ਸਮਾਂ ਹੁਣ ਲੱਗੇਗਾ ਉਹਨੂੰ ਪ੍ਰੋਜੈਕਟ ਸ਼ੁਰੂ। ਇਹਦਾ ਮੁੱਖ ਮੰਤਰੀ ਸਾਹਿਬ ਸਦਾਪਕੁਮਾਰ ਸ਼ਰਮਾਨ ਜੀ ਦਾ ਮੈਂ ਧੰਨਵਾਦ ਵੀ ਕੀਤਾ ਸੀ ਕੱਲ ਫੇਸਬੁੱਕ ਤੇ ਕਿ 3 ਕਰੋੜ 30 ਲੱਖ ਰੁਪਈਆ ਜਿਹੜਾ ਉਹਨਾਂ ਨੇ ਸਾਨੂੰ ਦਿੱਤਾ ਹੈ। ਸੋ ਬਹੁਤ ਜਲਦੀ ਕੰਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਹ ਰੋਡ ਦੀ ਪ੍ਰੋਬਲਮ ਸੀਗੀ। ਸ ਖਾਸ ਤੌਰ ਤੇ ਜਿਹੜਾ 3.80 ਤਕਰੀਬਨ 4 ਕਿਲੋਮੀਟਰ ਦਾ ਏਰੀਆ ਇਹ ਬਣਾਇਆ ਜਾਵੇਗਾ ਤਾਂ ਬਹੁਤ ਵਧੀਆ ਰੋਡ ਬਣਾਇਆ ਜਾਏਗਾ ਜੋ ਦੁਕਾਨਦਾਰਾਂ ਦੇ ਕੰਮ ਚੱਲ ਸਕਣ ਰੋਥੀਆਂ ਦੀਆਂ ਕਲੋਨੀਆਂ ਔਰ ਹੈਸ ਬਣਾ ਲੱਗਦੇ ਪਿੰਡਾਂ ਨੂੰ ਬਹੁਤ ਪ੍ਰੋਬਲਮ ਸੀ ਉਹ ਸਾਰੀ ਪ੍ਰੋਬਲਮ ਦੂਰ ਹੋਵੇ ਤੇ ਜਿੱਦਾਂ ਤੁਸੀਂ ਟਾਈਮ ਪੁੱਛਿਆ ਬਹੁਤ ਜਲਦੀ ਇਹਨੂੰ ਬਹੁਤ ਜਲਦੀ ਕੰਮ ਦੀ ਸ਼ੁਰੂਆਤ ਕਰਕੇ ਤੇ ਬਹੁਤ ਜਲਦੀ ਕੰਪਲੀਟ ਕਰਾਵਾਂ ਫਿਊਚਰ ਵਾਸਤੇ ਕੋਈ ਹੋਰ ਪ੍ਰੀ ਯੋਜਨਾਵਾਂ ਵਾ ਜਿਹੜੀਆਂ ਯੋਜਨਾਵਾਂ ਜਿੰਨੀਆਂ ਵੀ ਹਲਕਾ ਸਾਹਮਣੇ ਆਦੀਆਂ ਛੜਕਾਂ ਜਾਂ ਪੰਜਾਬ ਦੇ ਦੀ ਗੱਲ ਕਰੀਏ ਇੱਥੇ ਵਿਕਾਸ ਦੇ ਕੰਮਾਂ ਦੀ ਬਹੁਤ ਸਪੀਡ ਫੜੀ ਹੋਈ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੱਮਰਨ ਦੀ ਸਰਕਾਰ ਨੇ ਤੇ ਆਪਣੇ ਹਲਕੇ ਦੇ ਵਿੱਚ ਵੀ ਮੈਂ ਪੂਰੇ ਰੰਦੇ ਹੋਏ ਕੰਮ ਜਿਹੜੇ ਆ ਜਿੰਨੇ ਵੀ ਮੇਨ ਲਿੰਕ ਸੜਕਾਂ ਹੋ ਗਈਆਂ ਚੰਗੀਆਂ ਸੜਕਾਂ ਹੋ ਗਈਆਂ ਵਿਕਾਸ ਦੇ ਕੰਮ ਪੰਚਾਇਤਾਂ ਦੇ ਕੰਮ ਸਾਰਿਆਂ ਦੀ ਜਿਹੜੀ ਸਪੀਡ ਹੈ ਬਹੁਤ ਤੇਜ਼ ਕੀਤੀ ਜਾ ਰਹੀ ਹੈ ਤੇ ਥੋੜੇ ਦਿਨਾਂ ਦੇ ਵਿੱਚ ਹਰ ਜਗ੍ਹਾ ਤੇ ਕੰਮਾਂ ਦੇ ਕਈ ਜਗ੍ਹਾ ਤੇ ਕੰਮਾਂ ਦੇ ਉੱਤੇ ਘਟਨ ਹੋ ਗਏ ਤੇ ਬਾਕੀ ਕਰਕੇ ਤੇ ਕੰਮਾਂ ਦੇ ਨਾਲ ਟੀਮਾਂ ਲਗਾਤੀਆਂ ਆਪਣੀ ਆਵਾਜ਼ ਵੀ ਪਾਰਟੀ ਦੇ ਬਲਾਗ ਪੰਡਾ ਸਹਿਬਾਨ ਵਰਕਰ ਸਹਿਬਾਨ ਕੇ ਨਾਲ ਹੋ ਕੇ ਦੇਖੋ ਜਿਹੜਾ ਕੰਮ ਹੈ ਬਹੁਤ ਵਧੀਆ ਤਰੀਕੇ ਨਾਲ ਹੋਵੇ ਤੇ ਸਾਰੇ ਵਰਕਰ ਸਹਿਬਾਨ ਬਲਾਕ ਪ੍ਰਧਾਨ ਸਹਿਬਾਨ ਸਰਪੰਚ ਸਹਿਬਾਨ ਪੂਰੀਆਂ ਪੰਚਾਇਤਾਂ ਜਿਹੜੀਆਂ ਨਾਲ ਲੋਕੀ ਕੰਮ ਕਰਵਾ ਰਹੀਆਂ ਕੋਸਵਰ ਸਹਿਬਾਨ ਕਰਵਾ ਰਿਹਾ ਤੇ ਕੰਮਾਂ ਦੀ ਸਪੀਡ ਪੂਰੇ ਪੰਜਾਬ ਦੇ ਵਿੱਚ ਰਫਤਾਰ ਫੜ ਚੁੱਕੀ ਹੈ ਤੇ ਵਿਕਾਸ ਬਹੁਤ ਜਲਦੀ ਵਧੀਆ ਵਿਕਾਸ ਜਿਹੜਾ ਪੂਰੇ ਪੰਜਾਬ ਦਾ ਹੋਣ ਜਾ ਰਿਹਾ ਤੇ ਮੁੱਖ ਮੰਤਰੀ ਸਦਾਪੋਵਰ ਸਿੰਘ ਮਾਨ ਜਿਹਦੇ ਜੋ ਸੁਪਨਾ ਹੈ ਪੰਜਾਬ ਰੰਗਲਾ ਪੰਜਾਬ ਹੋਵੇ ਉਹ ਸੁਨੀਤੀ ਤੇ ਚੱਲੇ ਹੋਏ ਆ ਤੇ ਜਲਦੀ ਪਰਮਾਤਮਾ ਦੀ ਕਿਰਪਾ ਨਾਲ ਪੰਜਾਬ ਰੰਗਲਾ ਪੰਜਾਬ ਹੋਵੇ। ਪੰਜਾਬ ਦੇ ਵਿੱਚ ਪੱਤਰਕਾਰਾਂ ਨੂੰ yellow card ਦੀ ਦਿੱਕਤਾਂ ਦਾ ਬਹੁਤ ਸਾਹਮਣਾ ਕਰਨਾ ਪੈ ਰਿਹਾ ਦੀ ਕਿਤੇ ਵੀ ਜਾਣੇ yellow card ਹੋਣਾ ਬਹੁਤ ਜ਼ਰੂਰੀ ਲੱਗਦਾ। ਜ਼ਰੂਰ ਤੇ ਅੱਜ ਲੈ ਲਈ ਮੁੱਖ ਮੰਤਰੀ ਸਾਹਿਬ ਦੱਸੋ। ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਨੂੰ ਸਟੇਟ মিডিਆ ਪ੍ਰੈਸ ਜਿਹੜੀ ਕਲੱਬਾਂ ਉਹਦੇ ਜਿਹੜੇ ਚੇਅਰਮੈਨ ਸਾਹਿਬ ਸ਼ਹੀਨ ਸਾਹਿਬ ਖੜੇ ਨੇ ਤੇ ਪ੍ਰਧਾਨ ਚਿਤਿੰਦਰ ਟੰਡਨ ਜੀ ਏ ਅੱਜ ਮਿਲੇ ਸੀ ਇਹਨਾਂ ਨੇ ਉੱਚੇ ਚੇਤੌਰ ਦੇ ਉੱਤੇ ਮੈਨੂੰ ਵੀ ਸੁਨੇਹਾ ਲਗਾਇਆ ਤੇ ਮੈਂ ਡਿਊਟੀ ਤੇ ਸੀ ਕਿਉਂਕਿ ਦੇਖੋ ਸਾਰਿਆਂ ਨੂੰ ਪਤਾ ਕਿ ਮੈਂ ਹੁਣ ਗਵਰਨਮੈਂਟ ਜੌਬ ਤੇ ਚਲਾ ਗਿਆ ਪਰ ਇਹਨਾਂ ਦੇ ਨਾਲ ਮੈਂ ਇਸ ਕਰਕੇ ਚਟਾਨ ਵਾਂਗ ਆ ਕਿ ਖੜਾਂ ਵੀ ਜਿਸ ਚੀਜ਼ ਦੀ ਇਹਨਾਂ ਨੇ ਮੰਗ ਕੀਤੀ ਆ ਲੁਧਿਆਣੇ ਦੇ ਪੱਤਰਕਾਰ ਉਸ ਚੀਜ਼ ਵੱਲ ਧਿਆਨ ਹੀ ਨਹੀਂ ਦੇ ਰਹੇ ਪਿਛਲੇ ਦਿਨੀ ਬੜੇ ਹੀ ਸੀਨੀਅਰ ਪੱਤਰਕਾਰ ਜਿਹੜੇ ਕਿ ਕ੍ਰਾਈਮ ਬੀਟ ਦੇ ਮਾਹਰ ਸੀਗੇ ਕੁਲਵੰਤ ਜੀ ਉਹਨਾਂ ਦਾ ਧਿਆਨ ਹੋਇਆ ਤੇ ਮੈਨੂੰ ਉਸ ਦਿਨ ਬੜੀ ਹੈਰਾਨੀ ਦੀ ਗੱਲ ਹੋਈ ਮੈਨੂੰ ਨਮੋਸ਼ੀ ਵੀ ਹੋਈ ਤੇ ਨਿਰਾਸ਼ਾ ਵੀ ਦਿਲ ਦੇ ਵਿੱਚ ਆਈ ਕਿ ਉਸ ਦੀ ਮਰਨ ਦੇ ਉੱਤੇ ਭੋਗ ਦੇ ਉੱਤੇ ਜਿਹੜੇ ਪੱਤਰਕਾਰਾਂ ਨੂੰ ਵੱਡੀ ਗਿਣਤੀ ਚ ਪਹੁੰਚ ਕੇ ਨੂੰ ਸ਼ਰਧਾਂਜਲੀ ਦੇਣੀ ਚਾਹੀਦੀ ਸੀ ਉੱਥੇ ਪਹੁੰਚੇ ਨਹੀਂ ਉਹਦਾ ਵੱਡਾ ਕਾਰਨ ਸੀ ਕਮਿਊਨੀਕੇਸ਼ਨ ਗੈਬਾ ਜਿਹੜਾ ਜੇਕਰ ਪ੍ਰੈਸ ਕਲੱਬ ਬਣੀ ਹੋਊਗੀ ਤਾਂ ਇੱਕ ਸਾਂਝਾ ਪ੍ਰੋਗਰਾਮ ਚਾਹੇ ਉਹ ਕਿਸੇ ਖੁਸ਼ੀ ਦਾ ਹੋਵੇ ਚਾਹੇ ਗਮੇ ਦਾ ਹੋਵੇ ਉੱਥੇ ਲੀਕ ਕੇ ਉਹ ਜਿਹੜੀ ਕਮੀਆਂ ਜਿਹੜੀ ਉਹ ਨਹੀਂ ਰਹਿਣ ਦਿੱਤੀ ਜਾ ਸਕਦੀ ਮੈਂ ਉਸ ਦੇ ਕਰਕੇ ਮੈਂਲੇ ਉਸ ਦਿਨ ਵੀ ਸਾਡੀ ਉੱਥੇ ਪ੍ਰਮੋਤ ਬਾਸਾ ਜੀ ਜਿਹੜੇ ਮੇਰੇ ਗੁਰੂ ਵੀ ਨੇ ਪੱਤਰਕਾਰਤਾ ਦੇ ਵਿੱਚ ਉਹ ਵੀ ਉੱਥੇ ਮੇਰੇ ਗੁਰਿੰਦਰ ਜੀ ਅਸ਼ਵਨੀ ਜੇਤਲੀ ਜੀ ਤੇ ਹੋਰ ਕਈ ਪੱਤਰਕਾਰ ਸੀਨੀਅਰ ਮਿਲੇ ਸੀ ਉੱਥੇ ਵੀ ਅਸੀਂ ਇਹੀ ਗੱਲ ਕੀਤੀ ਸੀ ਇਹ ਦੁਖਾਂਤ ਨੂੰ ਇੱਕ ਤਰ੍ਹਾਂ ਦਾ ਸਾਹਮਣੇ ਰੱਖਿਆ ਸੀ ਵੀ ਇਹ ਜੇਕਰ ਅੱਜ ਪ੍ਰੈਸ ਕਲੱਬ ਹੁੰਦੀ ਲੁਧਿਆਣੇ ਦੇ ਵਿੱਚ ਸਰਕਾਰੀ ਤੌਰ ਦੇ ਉੱਤੇ ਮਾਂ ਜਿਹੜੀ ਹੁੰਦੀ ਆ ਇੱਕ ਮਤਲਬ ਕੀਲਾ ਪੰਜਾਬੀ ਦੇ ਵਿੱਚ ਗੱਡਿਆ ਹੁੰਦਾ ਤਾਂ ਜਿਹੜੇ ਸਾਡੇ ਪੱਤਰਕਾਰਾਂ ਦੀ ਇਦਾਂ ਦੀ ਤਰਾਸਦੀ ਹੁੰਦੀ ਆ ਉਹ ਨਾ ਹੋਵੇ ਤੇ ਇਹਦੇ ਕਰਕੇ ਅੱਜ ਇਹਨਾਂ ਨੇ ਜਿਵੇਂ ਮੈਨੂੰ ਸਨਿਹਾਂ ਦਿੱਤਾ ਮੈਂ ਆਪਣੇ ਟਾਈਮ ਦੇ ਵਿੱਚ ਉਹ ਡਿਊਟੀ ਸ ਲਾਉਣ ਤੋਂ ਬਾਅਦ ਮੈਂ ਸਿੱਧਾ ਇਹਨਾਂ ਦੇ ਕੋਲ ਪਹੁੰਚਿਆ ਔਰ ਮੰਤਰੀ ਸਾਹਿਬ ਨੂੰ ਇੱਕੋ ਗੱਲ ਕਹੀ ਆ ਵੀ ਮੰਤਰੀ ਸਾਹਿਬ ਜੇਕਰ ਤੁਸੀਂ ਕਿਉਂਕਿ శ్రీਨ ਸਾਹਿਬ ਬੜੇ ਪੁਰਾਣੇ ਪੱਤਰਕਾਰ ਨੇ ਕੁਝ ਗੱਲ ਇਹ ਵੀ ਕਲੀਅਰ ਕਰ ਦੇਣਗੇ ਵੀ ਜੇਕਰ ਜਦੋਂ ਦੀ ਲੁਧਿਆਣੇ ਦੇ ਵਿੱਚ ਪੱਤਰਕਾਰ ਦਾ ਪੈਦਾ ਹੋਈ ਆ ਉਸ ਦਿਨ ਦੀ ਇੱਕ ਸਮੱਸਿਆ ਉਸ ਦਿਨ ਦੀ ਇੱਕ ਮੰਗ ਆ ਜਿਹੜੀ ਸਰਕਾਰੀ ਪ੍ਰੈਸ ਕਲੱਬਾ ਉਹ ਬਣਾਉਣ ਦੀ ਆ ਵੀ ਜੇ ਤੁਸੀਂ ਆਪਣੇ ਇਸ ਕਾਲ ਦੇ ਵਿੱਚ ਤੁਸੀਂ ਜਿਹੜਾ ਇਹ ਕਾਰਜਕਾਲ ਆ ਉਸ ਦੇ ਵਿੱਚ ਤੁਸੀਂ ਪ੍ਰੈਸ ਕਲੱਬ ਬਣਾ ਦਿੱਤਾ ਤਾਂ ਲੁਧਿਆਣੇ ਦੇ ਪੱਤਰਕਾਰ ਤੁਹਾਨੂੰ ਸਰਦਾ ਤਾਜ ਬਣਾ ਕੇ ਭਵਿੱਖ ਦੇ ਵਿੱਚ ਲੰਮੇ ਲੰਮੇ ਸਮੇਂ ਲਈ ਤੁਹਾਨੂੰ ਜਿਤਾਉਣ ਦਾ ਬਰਾਲਾ ਕਰ ਦੇਣਗੇ ਵੀ ਇਸ ਕਰਕੇ ਜਿਹੜੀ ਸਾਡੀ ਇਹ ਮੰਗ ਆ ਪੰਜਾਬ ਦੇ ਮੁੱਖ ਮੰਤਰੀ ਤੱਕ ਲੈ ਕੇ ਜਾ ਕੇ ਇਸ ਨੂੰ ਹੱਲ ਕਰਾਓ ਕਿਉਂਕਿ ਛੋਟੇ ਤੋਂ ਛੋਟਾ ਸ਼ਹਿਰਾ ਉੱਥੇ ਵੀ ਪ੍ਰੈਸ ਕਲੱਬ ਆ ਪਰ ਲੁਧਿਆਣੇ ਦੇ ਵਿੱਚ ਨਹੀਂ ਇਸ ਕਰਕੇ ਭਾਵੇਂ ਮੈਂ ਹੁਣ ਪੱਤਰਕਾਰਤਾ ਦੇ ਵਿੱਚ ਸਰਗਰਮ ਨਹੀਂ ਪਰ ਜੇਕਰ ਕੋਈ ਪੱਤਰਕਾਰ ਮੈਨੂੰ ਬੁਲਾਵੇਗਾ ਤਾਂ ਮੈਂ ਉੱਥੇ ਪਹੁੰਚਾਂਗਾ ਜਿਵੇਂ ਅੱਜ ਪਹੁੰਚਿਆ ਸੋ ਅੱਜ ਮੰਗ ਵੀ ਕੀਤੀ ਗਈ ਆ ਵੀ ਪ੍ਰੈਸ ਕਲੱਬ ਲੁਧਿਆਣੇ ਦੀ ਬਹੁਤ ਵੱਡੀ ਜ਼ਰੂਰਤ ਆ ਸਾਡੇ ਬਹੁਤ ਸਾਰੇ ਖੁਸ਼ੀ ਗਮੀ ਦੇ ਜਿਹੜੇ ਮੌਕੇ ਖੁੰਝ ਜਾਂਦੇ ਨੇ ਤੇ ਜਿਹੜੇ ਪੱਤਰਕਾਰ ਹੋਏ ਇੱਕ ਗੱਲ ਹੋਰ ਮੈਂ ਕਲੀਅਰ ਕਰਨੀ ਆ ਜਿਹਦੇ ਕਰਕੇ ਮੈਂ ਸਪੈਸ਼ਲ ਇਹਨਾਂ ਨੂੰ ਕਿਹਾ ਵੀ ਸਾਂਝੇ ਤੌਰ ਦੇ ਇੱਕ ਸਮੂਹਿਕ ਬਾਈਟ ਕਰੋ ਇਹ ਪੱਤਰਕਾਰ ਜਿੰਨੇ ਖੜੇ ਨੇ ਇਹਨਾਂ ਨਾਲ ਅਪਵਿਖ ਦੇ ਵਿੱਚ ਧੋਖਾ ਵੀ ਹੋਣਾ ਕਿਉਂਕਿ ਅੱਜ ਪ੍ਰੈਸ ਕਲੱਬ ਦੀ ਮੰਗ ਲਈ ਸਭ ਤੋਂ ਅੱਗੇ ਆਏ ਨੇ ਪਰ ਜਦੋਂ ਪ੍ਰੈਸ ਕਲੱਬ ਬਣਨੀ ਆ ਉਦੋਂ VOTING ਹੋਣੀ ਆ ਕਿਉਂਕਿ ਮੈਂ ਇਸ ਲਾਈਨ ਦੇ ਵਿੱਚ ਪੁਰਾਣਾ ਪ੍ਰੈਸ ਲਾਈਨਸ ਕਲੱਬ ਦੇ ਜ਼ਰੀਏ ਮੈਂ ਇਸ ਨੂੰ ਪ੍ਰੈਸ ਕਲੱਬ ਤੋਂ ਬਣਾਉ ਨੂੰ ਬੜਾ ਤਕੜਾ ਪ੍ਰਚਾਰ ਆ ਵੀ ਕੀਤਾ ਸੀ ਪਰ ਇਹਨਾਂ ਨਾਲ ਧੋਖਾ ਕੀ ਹੋਣਾ ਉਦੋਂ ਚੰਡੀਗੜ੍ਹ ਪੈਟਰਨਰ ਉਦੋਂ ਬਠਿੰਡਾ ਪੈਟਰਨਰ ਉਦੋਂ ਜਲੰਧਰ ਪੈਟਰਨਰ ਦੀ ਵਰਤੋਂ ਜਾਂ ਉਸ ਕਾਨੂੰਨ ਨੂੰ ਲਾਗੂ ਕਰਨ ਦੀ ਲੁਧਿਆਣੇ ਚ ਗੱਲ ਹੋ ਜਣੀ ਆ ਉਹ ਕੀ ਆ ਵੀ ਜਿਹੜੇ ਜੈਲੋ ਕਾਰਡ ਨੇ ਧਾਰਕ ਨੇ ਜਾਂ ਜਿਹੜੇ ਗੁਲਾਬੀ ਜਾਂ ਪਿੰਕ ਕਾਰਡ ਧਾਰਕ ਨੇ ਨੀਲੇ ਕਾਰਡ ਧਾਰਕ ਵੀ ਕਹਿ ਦਿੰਦੇ ਆ ਰੈੱਡ ਦਾ ਕਾਰਡ ਵੀ ਧਾਰਕ ਕਹਿ ਦਿੰਦੇ ਆ ਵੀ ਉਹਨਾਂ ਤੋਂ ਕਹਿਣ ਤੋਂ ਪਾਵਾ ਵੀ ਜਿਹੜਾ ਲੋਕ ਸੰਪਰਕ ਵਿਭਾਗ ਤੋਂ ਬਿਨਾਂ ਜਿਹੜੇ ਵਿਅਕਤੀ ਨੂੰ ਕਾਰ ਨਹੀਂ ਜਾਰੀ ਹੋਇਆ ਉਹਨੂੰ VOTING ਦਾ ਅਧਿਕਾਰ ਨਹੀਂ ਮਿਲਣਾ ਹੁਣ ਇੱਥੇ ਤਾਂ ਚਾਹ ਮੈਂ ਵੀ ਸਾਡਾ ਵੀ ਆਪਣਾ ਚੈਨਲ ਖ਼ਬਰਾਂ ਆ ਜਿਹਦੇ ਵਿੱਚ ਜਿਹਦੇ ਹੈੱਡ ਨੇ ਮੇਰੇ ਵਾਈਫ ਗੁਰਿੰਦਰਕੌਰ ਮਹਿਦੂਦਾਂ ਨੇ ਹੁਣ ਉਹ ਵੀ ਉਸ ਸ਼੍ਰੇਣੀ ਦੇ ਵਿੱਚ ਆਂਦੇ ਨੇ ਆ ਵੀ ਸਾਰੇ ਉਸ ਸ਼੍ਰੇਣੀ ਦੇ ਵਿੱਚ ਆਏ ਨੇ ਵੀ ਆ ਜਣੇ ਨੇ ਕਿਉਂਕਿ 2005 ਦੇ ਐਕਟ ਦੇ ਤਹਿਤ ਉਹਨਾਂ yellow card ਜਿਹੜੇ ਬਹੁਤ ਕਟੌਤੀ ਹੋਈ ਆ ਉਹਦੇ ਵਿੱਚ ਜਿਹਦੇ ਵਿੱਚ ਸਾਡੀ ਵੀ ਕਟੌਤੀ ਹੋ ਗਈ ਤੇ ਇਹ ਜਿਹੜੇ ਮੁੰਡੇ ਖੜੇ ਨੇ ਆ ਪੱਤਰਕਾਰ ਖੜੇ ਨੇ ਇਹਨਾਂ ਨੇ ਇੱਕ ਵੀ VOTING ਦੇ ਵਿੱਚ ਸ਼ਮੂਲੀਅਤ ਕਰਨ ਤੋਂ ਬਾਝੇ ਰਹਿ ਜਾਣਾ ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਨਹੀਂ ਆਉਣਾ ਉਸ VOTING ਦੇ ਵਿੱਚ ਪਰ ਕੋਸ਼ਿਸ਼ ਕੌਣ ਕਰ ਰਿਹਾ ਅੱਜ ਇਹ ਪੱਤਰਕਾਰ ਕਰ ਰਹੇ ਨੇ ਵੀ ਲੁਧਿਆਣੇ ਦੇ ਵਿੱਚ ਪ੍ਰੈਸ ਕਲੱਬ ਬਣਾਈ ਜਾਵੇ ਭਵਿੱਖ ਦੇ ਵਿੱਚ ਇਹਨਾਂ ਨਾਲ ਧੋਖਾ ਨਾ ਹੋਵੇ ਇਸ ਕਰਕੇ ਇਸ ਜੀ ਦੀ ਮੈਨੂੰ ਚਿੰਤਾ ਕਿਉਂਕਿ ਸ਼ਾਇਦ ਨਾਮਵਾਨਾਂ ਨੂੰ ਨਹੀਂ ਪਤਾਊਗਾ ਵੀ ਉਸ ਪੈਟਰਨ ਨੂੰ ਲੈ ਕੇ ਚੰਡੀਗੜ੍ਹ ਪੈਟਰਨ ਲਿਆਂਦਾ ਜਾਂ ਬਠਿੰਡਾ ਪੈਟਰਨ ਲਿਆਂਦਾ ਉਹਦੇ ਵਿੱਚ ਵਰਕਿੰਗ ਜਰਨਲਿਸਟ ਜਿਹਦਾ yellow card ਜਾਂ ਦੂਸਰਾ ਬਣਿਆ ਉਸ ਨੂੰ ਬੋਟ ਦਾ ਅਧਿਕਾਰ ਹੋਏਗਾ ਤੇ ਪ੍ਰਧਾਨ ਅਹੁਦੇਦਾਰ ਦੀ ਬਹੁਤ ਦੂਰ ਦੀ ਗੱਲ ਆ ਪਿੱਛੇ ਜੇ ਲੁਧਿਆਣੇ ਪ੍ਰੈਸ ਕਲੱਬ ਬੰਨ ਵੀ ਰਿ ਗਿਆ ਸੀ ਉਸ ਦੇ ਵਿੱਚ ਕੀ ਹੋਇਆ ਕਿ ਅਖੀਰ ਦੇ ਵਿੱਚ ਜਿਨੇ ਚੋਣ ਲੜਨੀ ਸੀ ਚੋਣ ਲੜਨ ਵਾਸਤੇ ਉਹਨਾਂ ਨੇ ਕਰ ਦਿੱਤਾ ਕਿ ਐਕ੍ਰੈਡੀਟਿਡ ਜਿਹਦੇ ਕੋਲ ਕਾਰ ਸੀ ਉਦੋਂ blue card ਹੁੰਦਾ ਸੀ ਤੇ ਨੀਲਾ ਕਾਰਡ ਹੁੰਦਾ ਸੀ ਤੇ ਵੀ ਇਹ ਬੰਦਾ ਵੀ ਹੀ ਚੋਣ ਲੜ ਲੜੇਗਾ ਕਿਉਂਕਿ ਪੈਟਰਨ ਉਹੀ ਕਹਿ ਰਿਹਾ ਕਾਨੂੰਨ ਫਿਰ ਉਹੀ ਕਹਿ ਰਿਹਾ ਉੱਥੇ ਫਿਰ ਉੱਥੇ ਨਾ ਤਾਂ ਇਹਨਾਂ ਕੋ ਕੋ ਐਗਰੀਡੇਸ਼ਨ ਕਾਰਡ ਫਿਰ ਉਸ ਤੋਂ ਬਾਅਦ ਕੀ ਹੋਇਆ ਜਦੋਂ ਰੌਲਾ ਪਿਆ ਕਿਉਂਕਿ ਪ੍ਰੈਸ ਰੈਂਡ ਕਲੱਬ ਦੇ ਕੋਲ ਵੱਡੀ ਗਿਣਤੀ ਦੇ ਵਿੱਚ ਪੱਤਰਕਾਰ ਜੈਲੋ ਧਾਰਕ ਸੀ ਫਿਰ ਰੌਲਾ ਪਿਆ ਉਸ ਤੋਂ ਬਾਅਦ ਵਿੱਚ ਜੈਲੋ ਕਾਰਡ ਧਾਰਕਾਂ ਨੂੰ ਵੀ ਵਿੱਚ ਚੋਣ ਲੜਨ ਦੇ ਅਹੁਦੇਦਾਰ ਬਣ ਦੇ ਵਿੱਚ ਉਹਨਾਂ ਨੇ ਸ਼ਾਮਲ ਕਰ ਲਿਆ ਪਰ ਉਹਦੇ ਨਾਲ ਇੱਕ ਸ਼ਰਤ ਫਿਰ ਹੋ ਗਈ ਕਿ ਜਿਸ ਵਿਅਕਤੀ ਦੀ ਸੈਲਰੀ ਸਲਿੱਪ ਆ ਜਿਸ ਵਿਅਕਤੀ ਨੂੰ ਉਦਾਰਾ EPF ESI ਕਰਦਾ ਉਦੋਂ ਫਿਰ ਇਹ ਵੀ ਪ੍ਰੋਬਲਮ ਆਈ ਸੀ ਕਿਉਂਕਿ ਉੱਥੇ ਮੈਂ ਮੇਰੇ ਤੋਂ ਬਿਨਾ ਲਗਭਗ ਕਾਫੀ ਪੱਤਰਕਾਰ ਫਿਰ ਉਹ ਚੋਣ ਲੜਨ ਤੋਂ ਬਾਝ ਹੀ ਰਹਿ ਜਣੇ ਸੀ ਮੈਂ ਉਸ ਵਿੱਚ ਆ ਗਿਆ ਮੈਂ ਜਰਨਲ ਸਕੱਤਰ ਦਾ ਉਸ ਵੇਲੇ ਪਰਿਆ ਵੀ ਸੀ ਮਤਲਬ ਭਵਿੱਖ ਦੇ ਵਿੱਚ ਇਹ ਨੌਜਵਾਨ ਲੜਾਈ ਤਾਂ ਲੜ ਰਹੇ ਨੇ ਪਰ ਇਹਨਾਂ ਨਾਲ ਫੇਰ ਨਾ ਧੋਖਾ ਜੋ ਮੇਰੀ ਇਸ ਜੀ ਦੀ ਚਿੰਤਾ ਸੀ ਅੱਜ ਮੈਂ ਇਹ ਵੀ ਕਲੀਅਰ ਕਰਨਾ ਜਿਵੇਂ ਜਦੋਂ ਮੈਂ ਤੁਹਾਡੇ ਨਾਲ ਇਹਨਾਂ ਸਾਥੀਆਂ ਨਾਲ ਖੜੇ ਆਉਣਾ ਤਾਂ ਕਈਆਂ ਨੇ ਬੜੇ ਉਹ ਕਰਨੇ ਆ ਮੈਂ ਨਾ ਇਸ ਕਰਕੇ ਖੜਾ ਵੀ ਇਹ ਨੌਜਵਾਨ ਉਪਰਾਲਾ ਕਰਦੇ ਨੇ ਤੁਸੀਂ ਕੀ ਕਰ ਰਹੇ ਹੋ ਤੁਸੀਂ ਏਡੇ ਏਡੇ ਆਧਾਰਿਆਂ ਦੇ ਮਾਲਕ ਬਣੇ ਬੈਠੇ ਹੋ ਆਪਣੇ ਆਪ ਨੂੰ ਸਰਪ੍ਰੀਆ ਮੰਨੀ ਜਾ ਰਹੇ ਹੋ ਜਿਹੜੀ ਡਿਊਟੀ ਤੁਹਾਡੀ ਆ ਮੈਂ ਸਖਤ ਸ਼ਬਦਾਂ ਦੇ ਵਿੱਚ ਕਹਿ ਰਿਹਾ ਆਹ ਮੁੰਡੇ ਕਰ ਰਹੇ ਨੇ ਇਸ ਕਰਕੇ ਮੈਂ ਇਹਨਾਂ ਨਾ ਕਰ ਰਿਹਾ ਬਾਕੀ ਗੱਲ ਆ ਜਿਹੜੀ ਉਹ ਸ਼੍ਰੀ ਹਰ ਸਾਹਿਬ ਵੀ ਕਰਨਗੇ ਜੀ ਅੱਜ ਸਾਡੇ ਸਪੋਰਟ ਮੀਡੀਆ ਕਲੱਬ ਵੱਲੋਂ ਇੱਕ ਨਮਾ ਪੱਤਰ ਜਿਹੜਾ ਦਿੱਤਾ ਗਿਆ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਨੂੰ ਕਿ ਸਾਡੇ ਵੱਲੋਂ ਇੱਕ ਪ੍ਰੈਸ ਕਲੱਬ ਦੀ ਮੰਗ ਕੀਤੀ ਗਈ ਹੈ ਪੰਜਾਬ ਦੇ ਹਰ ਛੋਟੇ ਵੱਡੇ ਸ਼ਹਿਰ ਦੇ ਵਿੱਚ ਪ੍ਰੈਸ ਕਲੱਬ ਹੈ ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਲੁਧਿਆਣੇ ਦੇ ਵਿੱਚ ਕੋਈ ਪ੍ਰੈਸ ਕਲੱਬ ਨਹੀਂ ਹੈ ਮਹਦੂਦਾਂ ਜੀ ਦੀ ਗੱਲ ਠੀਕ ਹੈ ਸੋ ਦੁੱਖ ਸੁੱਖ ਇਨਸਾਨ ਦੇ ਨਾਲ ਜੁੜਿਆ ਹੋਇਆ ਹੈ ਲੇਕਿਨ ਅਸੀਂ ਉਸ ਦੁੱਖ ਸੁੱਖ ਤੋਂ ਵਾਂਝੇ ਰਹਿ ਜਾਂਦੇ ਹਾਂ ਪ੍ਰੈਸ ਕਲੱਬ ਨਾ ਹੋਣ ਕਾਰਨ ਸੁਨੇਹਾ ਵੀ ਨਹੀਂ ਕਿਤੇ ਪਹੁੰਚਦਾ ਹੈ ਸੋ ਸਾਡੀ ਇਹੀ ਅੱਜ ਇਹਨਾਂ ਨੂੰ ਮੰਗ ਸੀਗੀ ਕਿ ਸਾਨੂੰ ਇੱਕ ਕੋਈ ਐਸੀ ਜਗ੍ਹਾ ਸਰਕਾਰ ਵੱਲੋਂ ਦਿਲਾਈ ਜਾਵੇ ਜਿੱਥੇ ਅਸੀਂ ਪ੍ਰੈਸ ਕਲੱਬ ਬਣਾ ਸਕੀਏ ਤਾਂ ਦੇਖਦੇ ਹੋ ਇਸ ਪੂਰੀ ਡਿਮਾਂਡ ਨੂੰ ਜਿਹੜੀ ਅੱਥਰੱਕੀ ਗਈ ਹੈ ਅਸੀਂ ਸਟੇਟਮੈਂਟ ਇਹ ਕਲੱਬ ਤੇ ਲੁਧਿਆਣਾ ਦੇ ਪੱਤਰਕਾਰ ਭਾਈਚਾਰੇ ਵੱਲੋਂ ਅੱਜ ਮੰਗ ਪੱਤਰ ਦਿੱਤਾ ਹੈ ਮੁੰਡਿਆ ਸਾਹਿਬ ਨੂੰ ਵੀ ਸਾਡੇ ਪੱਤਰਕਾਰਾਂ ਦੀ ਬਾਰ-ਬਾਰ ਡਿਮਾਂਡ ਸੀਗੀ ਕਿ ਕਿਉਂ ਲੁਧਿਆਣਾ ਪ੍ਰੈਸ ਕਲੱਬ ਨਹੀਂ ਬਣ ਰਿਹਾ ਉਸ ਸੰਬੰਧ ਵਿੱਚ ਅਸੀਂ ਪ੍ਰੈਸ ਕਲੱਬ ਦਿੱਤਾ ਹੈ ਤੇ ਅਸੀਂ ਪੂਰਜੋਰ ਯਤਨ ਵੀ ਕਰਾਂਗੇ ਤੇ ਬਣਵਾ ਕੇ ਹੀ ਹਟਾਂਗੇ ਇਸ ਵਾਰ ਸਾਨੂੰ ਕੋਈ ਵੀ ਪ੍ਰੋਬਲਮ ਹੋਵੇ ਪਰ ਅਸੀਂ ਪ੍ਰੈਸ ਕਲੱਬ ਦੀ ਜਗ੍ਹਾ ਲੈ ਕੇ ਬਣਵਾ ਕੇ ਹੀ ਹਟਾਂਗੇ ਕਿਉਂਕਿ ਕਲੱਬ ਨੇ ਇਸ ਵਾਰ ਸਾਰੇ ਮੈਂਬਰਾਂ ਨੇ ਸਹਉਂ ਕਰਦੀ ਆ ਜਿਸ ਕਰਕੇ ਅਸੀਂ ਅੱਜ ਸ਼ੁਰੂਆਤ ਕੀਤੀ ਹੈ ਜੀ ਕੀ ਲੱਗਦਾ ਕਿ ਆਸ਼ਵਾਸਨਤਾ ਮੰਤਰੀ ਦੇ ਦਿੰਦੇ ਨੇ ਪਰ ਇਹ ਇੰਪਲੀਮੈਂਟ ਹੋਏਗਾ ਜਾਂ ਸਿਰਫ ਇੱਕ ਪੂਰਾ ਵਾਦਾ ਬਣ ਕੇ ਰਹਿ ਜਾਏਗਾ ਮੰਤਰੀ ਸਾਹਿਬ ਨੇ ਅੱਜ ਮੰਗ ਪੱਤਰ ਦਿੱਤਾ ਹੈ ਜੀ ਉਹ ਕੀ ਕਹਿੰਦੇ ਨੇ ਅਸੀਂ 10 ਤੋਂ 15 ਦਿਨ ਬਾਅਦ ਫਾਲੋਅ ਅਪ ਲਵਾਂਗੇ ਸਾਡੇ ਕੋਲ ਇੱਕ ਆਪਸ਼ਨ ਸਰਕਾਰ ਸਰਕਾਰ ਨੂੰ ਦੇਣ ਵਾਸਤੇ ਵੀ ਹੈਗੀ ਹੈ ਜਾਂ ਸਾਡੇ ਕੋਲ ਜਗ੍ਹਾ ਹੈਗੀ ਆ ਜਾਂ ਜਗ੍ਹਾ ਤੇ ਪੈਸੇ ਲਾ ਦੇਣ ਜਾਂ ਸਾਨੂੰ ਜਗ੍ਹਾ ਦੇ ਦੇਣ ਅਸੀਂ ਕੰਟਰੈਕਸ਼ਨ ਤੇ ਪੈਸੇ ਲਾ ਦਿੰਨੇ ਆ ਸਾਡੇ ਕੋਲ ਦੋਨੇ ਆਪਸ਼ਨ ਹੈਗੀਆਂ ਸਰਕਾਰ ਨੂੰ ਜਿਹੜੀ ਪਸੰਦ ਹੋਵੇ ਸਾਡੀ ਮੰਨ ਲਵੇ ਜੀ अच्छा एक चीज और मैं गल कर रहा हूं ਤੁਸੀਂ ਗੱਲ ਕੀਤੀ ਹੈ ਮੰਤਰੀ ਸਾਹਿਬ ਦੀ ਵੀ ਮੰਤਰੀ ਸਾਹਿਬ ਇੱਥੇ ਸਰਕਾਰ ਰੋੜਾ ਨਹੀਂ ਬਣ ਰਹੀ ਸਭ ਮੈਂ ਕਹਿ ਦਿੰਦਾ ਇੱਥੇ ਪ੍ਰੈਸ ਕਲੱਬ ਬਣਾਉਣ ਦੇ ਵਿੱਚ ਸਰਕਾਰ ਰੋੜਾ ਨਹੀਂ ਬਣ ਰਹੀ ਸਰਕਾਰ ਤਾਂ ਜੇ ਉਹਨਾਂ ਦੇ ਕੋਲ ਇਕੱਠੇ ਹੋ ਕੇ ਲੋਕ ਜਾਣਗੇ ਪੱਤਰਕਾਰ ਜਾਣਗੇ ਤਾਂ ਉਹ ਕਰਨਗੇ ਇੱਥੇ ਪੱਤਰਕਾਰ ਰੋੜਾ ਬਣਦੇ ਨੇ ਇਸ ਕਰਕੇ ਪੱਤਰਕਾਰ ਜੇਕਰ ਇੱਕ ਸੁਰ ਦੇ ਵਿੱਚ ਹੋ ਜਾਣ ਤਾਂ ਸ਼ਾਮ ਨੂੰ ਕਿਉਂਕਿ ਲੁਧਿਆਣਾ ਬਹੁਤ ਵੱਡਾ ਇੱਥੇ ਸਾਰੇ ਮੰਤਰੀਆਂ ਨੂੰ ਚਾਹੇ ਵਿਧਾਇਕ ਨੇ ਚਾਹੇ ਕੋਈ ਹੋਰ ਹੋਰ ਨੇ ਸਰਕਾਰ ਆ ਸਾਰਿਆਂ ਨੂੰ ਪੱਤਰਕਾਰਾਂ ਦੀ ਲੋੜ ਆ ਇੱਥੇ ਪੱਤਰਕਾਰਾਂ ਦੀ ਫੁੱਟ ਦਾ ਵਜਾ ਬਹਾਨਾ ਲੈ ਕੇ ਜਿਹੜੀ ਮੈਨੇਜਮੈਂਟ ਆ ਜਾਂ ਪ੍ਰਬੰਧਕਾ ਉਹ ਤਾਂ ਉਸ ਦਾ ਇੱਕ ਇਸ਼ੂ ਬਣਾ ਕੇ ਫਿਰ ਉਹ ਬੈਕਗ੍ਰਾਉਂਡ ਤੇ ਆਪਣੇ ਆਪ ਨੂੰ ਲੈ ਜਾਂਦੇ ਨੇ ਔਰ ਇਹ ਇਸ ਜਿਹੜੀ ਪ੍ਰੈਸ ਕਲੱਬ ਦੀ ਸਮੱਸਿਆ ਸਰਕਾਰ ਵੀ ਹੱਲ ਕਰਨਾ ਚਾਹੁੰਦੀ ਆ ਪਰ ਕਿਤੇ ਨਾ ਕਿਤੇ ਮੈਂ ਇੱਥੇ ਸਾਫ਼ ਦੁਬਾਰਾ ਵੀ ਕਹਿ ਦਿੰਨਾ ਪੱਤਰਕਾਰ ਹੀ ਨੇ ਕੁਝ ਜਿਹੜੇ ਕਿ ਪ੍ਰੈਸ ਕਲੱਬ ਨਹੀਂ ਬਣਦੇ ਰਹਿ ਉਹ ਲੱਤਾਂ ਖਿੱਚਣ ਲੱਜਿੰਦੇ ਨੇ ਜਾ ਉਹ ਕਹਿੰਦੇ ਨੇ ਵੀ ਅਸੀਂ ਅੱਗੇ ਆ ਜੀਏ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਐਕ੍ਰੀਡੇਸ਼ਨ ਵਾਲੇ ਤੁਹਾਡੇ ਤੋਂ ਕੋਈ ਵੀ ਨਹੀਂ ਹੈ ਰੈਜਲੋ ਕਾਰਡ ਵਾਲੇ ਵੀ ਤੁਹਾਡੇ ਤੋਂ ਕੋਈ ਨਹੀਂ ਹੈ ਤੇ ਕਿੱਥੇ ਕਿੱਥੇ ਖੜੇ ਹੋ ਤੁਸੀਂ ਸਾਰੇ ਜਾਣੇ ਇਸ ਕਰਕੇ ਉਸ ਵੇਲੇ ਮਾਮਲਾ ਉੱਥੇ ਆਉਂਦਾ ਵੀ ਅਸੀਂ ਅੱਗੇ ਹੋ ਕੇ ਅਸੀਂ ਸਭ ਕੁਝ ਕਰ ਜਾਈਏ ਜੀ ਆਪਣੇ ਆਪ ਨੂੰ ਵੱਡੇ ਪੱਤਰਕਾਰ ਵੀ ਕਾ ਲਈਏ ਤੇ ਅਸੀਂ ਪ੍ਰੈਸ ਕਲੱਬ ਵੀ ਅਸੀਂ ਲੈ ਲਈ ਜਿਹੜੇ ਆਏ ਨੇ ਫਿਰ ਪੰਜਾਬੀ ਦੇ ਵਿੱਚ ਜਿਨ੍ਹਾਂ ਨੂੰ ਇਹਨਾਂ ਨੂੰ ਨਾਮ ਚਾਹ ਮੈਂ ਵੀ ਵਿੱਚ ਮੇਰਾ ਵੀ ਵੈਬ ਚੈਨਲ ਹੈ ਵੀ ਚਾਹਨਾ ਇਹ ਤਾਂ ਚੈਨਾ ਮੀਡੀਆ ਇੱਕ ਲੱਗਦਾ ਨਹੀਂ ਕਿ ਪ੍ਰੈਸ ਕਲੱਬ ਨਹੀਂ ਹੈਗਾ ਕਾਫੀ ਲੰਮੇ ਸਮੇਂ ਤੋਂ ਉਡੀਕ ਹੈ ਜੇਕਰ ਪ੍ਰੈਸ ਕਲੱਬ ਬਣਦਾ ਹੈ ਤਾਂ ਇਸ ਦਾ ਫਾਇਦਾ ਆਮ ਲੋਕਾਂ ਨੂੰ ਵੀ ਹੋਏਗਾ ਔਰ ਲੀਡਰਾਂ ਨੂੰ ਵੀ ਹੋਏਗਾ ਸਭ ਤੋਂ ਵੱਡੀ ਗੱਲ ਆ ਵੀ ਆਮ ਲੋਕਾਂ ਨੂੰ ਇਹ ਫਾਇਦਾ ਹੋਣਾ ਵੀ ਅੱਜ ਉਹ ਪ੍ਰੈਸ ਕਾਨਫਰੰਸ ਕਰਨ ਵਾਸਤੇ ਕਿਸੇ ਨਾ ਕਿਸੇ ਹੋਟਲ ਦੀ ਭਾਲ ਕਰਦੇ ਨੇ ਉਹਨਾਂ ਇੱਕ ਹੋਟਲ ਦੇ ਵਿੱਚ 50 ਤੋਂ 60 ਹਜ਼ਾਰ ਬਜਟ ਆ ਜਾਂਦਾ ਉਹੀ ਪੈਸਾ ਜੇ ਉਹ 50-60 ਹਜ਼ਾਰ ਦੇ ਵਿੱਚ ਜਾਂ 30-40 ਹਜ਼ਾਰ ਵੀ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕਰਾ ਕੇ ਕਰਦੇ ਨੇ ਤਾਂ ਉਹ ਪੈਸਾ ਪੱਤਰਕਾਰਾਂ ਦੇ ਜਿਹੜੇ ਕੰਮ ਨੇ ਉਹਨਾਂ ਦੇ ਵਿੱਚ ਯੂਟਿਲਾਈਜ਼ ਹੋ ਜਾਣਾ ਇਸ ਕਰਕੇ ਫਾਇਦਾ ਸਰਕਾਰ ਨੂੰ ਵੀ ਆ ਸਰਕਾਰ ਆਪਣੀ ਮੈਚਿੰਗ ਗ੍ਰਾਂਟ ਦੇਊਗੀ ਕੋਈ ਉਹਦੇ ਨਾਲ ਹੋਰ ਅੱਗੇ ਵਧਣਗੇ ਤੀਸਰੀ ਗੱਲ ਆ ਜਦੋਂ ਸਭ ਤੋਂ ਸਭ ਤੋਂ